ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਕਿ ਸੱਦਾ ਸਾਰੇ ਦੇਸ਼ ਪੰਦਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਕਿ ਬੀਜੇਪੀ ਦੇ ਆਗੂ ਜਿੱਥੇ ਵੀ ਜਾਣ ਇਹਨਾਂ ਦੇ ਨੂੰ ਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਕਿ ਇਹਨਾਂ ਨੇ ਸੜਨਾ ਜਿੰਨੇ ਵਾਦੇ ਕੀਤੇ ਕਿਸਾਨਾਂ ਮਜ਼ਦੂਰਾ ਦੇਸ਼ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਵੇ ਨੇ ਉਹਨਾਂ ਨਾਲ ਜਿੰਨੇ ਵਾਦੇ ਕੀਤੇ ਸਾਰੇ ਤੋਂ ਭੱਜੇ ਇਹਨਾਂ ਨੇ ਕਿਸਾਨਾਂ ਤੇ ਇਹਨਾਂ ਅत्याचार ਕੀਤਾ ਉਥੇ 13 ਮਹੀਨੇ ਬਹਿ ਕੇ ਅਸੀਂ 750 ਕਿਸਾਨ ਸ਼ਹੀਦ ਕਰਾਏ ਆ ਹੁਣ ਇਹ ਲੋਕਾਂ ਦਿਨੀ ਨਹੀਂ ਜਾਣਦੇ ਨੇ ਇਹਨਾਂ ਤਨ ਆਸ਼ਿਰ ਰਈਆ ਇਹਦਾ ਖੋਦੀ ਦਾ ਇਹ ਹਰ ਗੱਲ ਮੰਨ ਕੇ ਐਮ ਐਸ ਪੀ ਦਾ ਕਾਨੂੰਨ ਮੰਨ ਕੇ ਬਿਜਲੀ ਦਾ ਕਾਨੂੰਨ ਮੰਨ ਕੇ ਲਖੀਮਪੁਰ ਖੇੜੀ ਵਹ ਕਾਣ ਦਾ ਕਾਨੂੰਨ ਮੰਨ ਕੇ ਉਥੇ ਗੱਲਾਂ ਮੰਨ ਕੇ ਮੁਕਰ ਗਿਆ ਹਰ ਗੱਲ ਤੋਂ ਇਹ ਕਰਕੇ ਇਨਾ ਝੂਠ ਬੋਲਦਾ ਇਨੀ ਬਕਵਾਸ ਕਰਦਾ ਇਨਾ ਝੂਠਾ ਪ੍ਰਧਾਨ ਮੰਤਰੀ ਅਜੇ ਤੱਕ ਦੇਸ਼ ਵਿੱਚ ਆਇਆ ਨਹੀਂ ਪਹਿਲਾ ਪ੍ਰਧਾਨ ਮੰਤਰੀ ਜਿਹੜਾ ਝੂਠ ਦੇ ਸਿਰ ਤੇ ਸਾਰੀਆਂ ਗੱਲਾਂ ਕਰਦਾ ਇਹ ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਬੀਜੇਪੀ ਦਾ ਕੈਂਡੀਡੇਟ ਦਿਨੇਸ਼ ਬੱਬੂ ਜਿਹੜਾ ਅੱਜ ਪ੍ਰਚਾਰ ਕਰਨ ਵਾਸਤੇ ਆਇਆ ਅਸੀਂ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਸਾਰੇ ਕਿਸਾਨ ਜਥੇਬੰਦੀਆਂ ਇੱਕ ਸੰਯੁਕਤ ਖਾਂ ਦੇ ਸੱਦੇ ਤੇ ਅਸੀਂ 6 ਇੱਥੇ ਬੈਠੇ ਆਂ ਪ੍ਰਸ਼ਾਸਨ ਨੇ ਸਾਡਾ ਵਾਅਦਾ ਕੀਤਾ ਸੀ ਤੁਸੀਂ ਸ਼ਾਂਤ ਬਈ ਬਿਠੇ ਰਹੋ ਉਹਨਾਂ ਨੂੰ ਜਗੀਰ ਲਾਏ ਸਾਡੇ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਹੋਈ ਅਸੀਂ ਸ਼ਾਂਤ ਬਈ ਰਹਿ ਕੇ ਉਹਨਾਂ ਨਾਲ ਡਾਇਲੌਗ ਕਰਨਾ ਚਾਹਦੇ ਅਸੀਂ ਦਲੀਲ ਨਾਲ ਗੱਲ ਕਰਨੀ ਚਾਹਦੇ ਸਾਡੀ ਦਲੀਲ ਦਾ ਜਵਾਬ ਦੇ ਦੇ ਅਸੀਂ ਚਲੇ ਜਾਵਾਂਗੇ ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਆ ਸਾਨੂੰ ਉੱਥੇ ਬਿਠਾ ਛੜਿਆ ਉਹਨ ਦਿਨੇਸ਼ ਬਾਬੇ ਨੂੰ ਚੋਰੀ ਦੂਜੇ ਪਾਸੇ ਵੀ ਲਿਆ ਕੇ ਬੈਲੰਸ ਤੇ ਮਾਰ ਦਿੱਤਾ ਜਿੱਥੇ ਮੀਟਿੰਗ ਚੱਲ ਰਹੀ ਆ ਉਹਨਾਂ ਦੀ ਸਾਡੇ ਨਾਲ ਗੱਲ ਨਹੀਂ ਕਰਾਈ ਇਹ ਗੱਲ ਤੋਂ ਪ੍ਰਸ਼ਾਸਨ ਮੁਕਰਿਆ ਅਸੀਂ ਉੱਥੇ ਬਿਲਕੁਲ ਸ਼ਾਂਤ ਵਿੱਚ ਸਾਰੇ ਬੈਠੇ ਸਾਂ ਸੱਤ ਬੰਦੇ ਇਹਨਾਂ ਕਿਹਾ ਵੀ ਇੱਥੇ ਸਾਹਮਣੇ ਤੁਹਾਡੇ ਆ ਸੱਤ ਆਗੂ ਜਿਹੜੇ ਇਹਨਾਂ ਨਾਲ ਗੱਲ ਕਰੇਗਾ ਇਹ ਨਹੀਂ ਗੱਲ ਕਰਾਂਦੇ ਅਸੀਂ ਅੱਜ ਜੋ ਕਰ ਰਹੇ ਪਰ ਉਹ ਕਰ ਰਹੇ ਪਰ ਜਿਹੜੇ ਸਾਡੇ ਸਾਥੀ ਫੜ ਕੇ ਲੈ ਗਿਆ ਮੈਨੂੰ ਵੀ ਗ੍ਰਿਫਤਾਰ ਕਰਕੇ ਲੈ ਗਏ ਮੈਨੂੰ ਛੱਡ ਗਏ ਨਾ ਬਾਕੀ ਦੋ ਸਾਥੀ ਸਾਡੇ ਫੜੇ ਨਾ ਥਾਣੇ ਜਿੰਨਾ ਚਿਰ ਉਹ ਨਹੀਂ ਛੱਡਦੇ ਨਾ ਛੱਡੇ ਤਾਂ ਥਾਣੇ ਦੇ ਬੂਹੇ ਕੱਢੀ ਜਾ ਕੇ ਬਹਿ ਜਾਣਾ ਕਰਨਾ ਦੇ ਆ ਕਿ ਪੁਰਾ ਮਨ ਜਿੰਨਾ ਚਿਰ ਸਾਡਾ ਸਪੀਕਰ ਤੋੜ ਦਿੱਤਾ ਸਪੀਕਰ ਦਾ ਹਰਜਾਨਾ ਨਹੀਂ ਪਰਦੇ ਜੇ ਐਫ ਆਈ ਆਰ ਦਰਜ ਨਹੀਂ ਕਰਦੇ ਕਿ ਕੰਨ ਤੋੜਿਆ ਅਸੀਂ ਕੋਈ ਪਰੋਵੋਕੇਸ਼ਨ ਨਹੀਂ ਕਰ ਰਿਹਾ ਇਹ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਿਹਾ ਬਿਲਕੁਲ ਕਾਨੂੰਨ ਦੇ ਮੁਤਾਬਕ ਇਹ ਕਾਨੂੰਨ ਮੰਨਣ ਵਾਲੇ ਸ਼ਹਿਰੀ ਆ ਇਹ ਬੀਜੇਪੀ ਵਾਲੇ ਕਾਨੂੰਨ ਨਹੀਂ ਮੰਨਦਾ ਇਹ ਤਾਂ ਸੰਵਿਧਾਨ 'ਚ ਵਿਸ਼ਵਾਸ ਹੀ ਨਹੀਂ ਰੱਖਦਾ ਜੇ ਦੀ ਸਰਕਾਰ ਦੁਬਾਰਾ ਬਣਦੀ ਆ ਇਹ ਸੰਵਿਧਾਨ ਹੀ ਬਦਲ ਦੇ ਦਰਦਾ ਇਹ ਦਾ ਜਿਹੜਾ ਦੇਸ਼ ਸਾਡੇ ਉਹਨਾਂ ਦੇਸ਼ ਪਤਾਨੇ ਲੱਖਾਂ ਸਿਰ ਵਾਰ ਕੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ ਇਹ ਮੁਰਗਲਾਮੀ ਵਾਲੇ ਪਾਸੇ ਨੂੰ ਇਹ ਹਿੰਦੂਵਾਦ ਵਾਲੇ ਪਾਸੇ ਨੂੰ ਕਟ ਗਿਣਤੀਆਂ ਨੂੰ ਇਥੋਂ ਕੱਢਣ ਦੇ ਮਨ ਨਾਲ ਹਰੀਜਨਾਂ ਨੂੰ ਇਥੋਂ ਪਾਸੇ ਕਰਨ ਦੇ ਨਾਲ ਉਹਨਾਂ ਨੂੰ ਕੱਲ ਨੂੰ ਐਸਾ ਕਾਨੂੰਨ ਬਣਾਉਣਾ ਕਿ ਹਰੀਜਨ ਜਿਹੜਾ ਮੰਦਰ ਵਿੱਚ ਮੱਥਾ ਵੀ ਨਾ ਟੇਕ ਸਕੇ ਇਦਾਂ ਦਾ ਬੈਕਵਾਰਡ ਕਲਾਸ ਦੇ ਖਿਲਾਫ ਮੁਲਾਜ਼ਮਾ ਦੇ ਖਿਲਾਫ ਇਹ ਸਾਰੀ ਕੁਝ ਜਲ ਜ਼ੰਦੇ ਜ਼ਮੀਨ ਸਾਰੀ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਦੇਣਾ ਚਾਹੁੰਦਾ ਅਮਾਨੀਆਂ ਅਡਾਨੀਆਂ ਨੂੰ ਇਹ ਉਹਨਾਂ ਦਾ ਕਰਿੰਦਾ ਆ ਇਹ ਦੇਦੋਂ ਵੱਧ ਕੁਝ ਨਹੀਂ ਇਸ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ ਸਾਡੇ ਤੁਹਾਡੇ ਵੀਰ ਇੱਕ ਪੱਤਰਕਾਰ ਮੈਨੂੰ ਸਵਾਲ ਪੁੱਛਦਾ ਸੀ ਕਿ ਜਿਹੜੇ ਅੰਦਰ ਬੈਠੇ ਉਹ ਕੌਣ ਨੇ ਮੈਂ ਉਹ ਇਹ ਜਵਾਬ ਦਿੰਦਾ ਮੈਂ ਜੋ ਦੇਸ਼ ਦੀ ਆਜ਼ਾਦੀ ਲਈ ਲੋਕ ਲੜਦੇ ਸਨ ਉਹ ਭਗਸੇ ਹੁਣੀ ਫਾਸੀਆਂ ਦੇ ਰਸਤੇ ਜੁਮੇ ਜਾ ਰਹੇ ਸਨ ਕੋਸਲੇ ਦੀ ਬੜੇ ਟੋਢੀ ਸਨ ਜਿਹੜੇ ਸਰਕਾਰ ਦੀ ਗੱਲ ਸੁਣਦੇ ਟੋਢੀ ਲੋਕ ਨੇ ਜਿਹੜੇ ਸਰਕਾਰ ਦੀ ਗੱਲ ਸੁਣਦੇ ਨੇ ਇਹ ਕਰਕੇ ਸਾਡੀ ਬੇਨਤੀ ਹੈ ਵੀ ਅੱਜ ਲਾਸਟ ਮੌਕਾ ਲੋਕਾਂ ਨੂੰ ਜੇ ਇਸ ਵਾਰ ਵੀ ਮੋਦੀ ਜਿਹੜਾ ਵਾ ਉਹ ਬਹੁਮਤ ਵਿੱਚ ਆਉਂਦਾ ਤੇ ਨਾ ਦੇਸ਼ ਦਾ ਸੰਵਿਧਾਨ ਬਜੇਗਾ ਨਾ ਲੋਕਤੰਤਰ ਬਜੇਗਾ ਨਾ ਸਾਡੇ ਲੋਕ ਜਿਹੜੇ ਇੱਥੇੱਖ ਵੱਖ-ਵੱਖ ਧਰਮਾਂ ਦਾ ਗੁਲਦਸਤਾ ਜਿਹੜਾ ਵਾ ਇਹ ਲੋਕੀ ਧਰਮਾਂ ਦੇ ਨਾਂ ਤੇ ਲੜਾਏ ਜਾਣਗੇ ਐਸੇ ਕਾਨੂੰਨ ਬਣਾਏ ਜਾਣਗੇ ਪਿਆਜ ਦੇ ਬਲਾਜਮ ਸਾਨੂੰ ਡਾਂਗਾ ਮਾਰਦੇ ਫਿਰਦੇ ਨੇ ਇਹਨਾਂ ਨੂੰ ਬੰਦੂਆ ਮਜ਼ਦੂਰਾ ਨੂੰ ਕੰਮ ਕਰਨਾ ਪਏ ਇਹਨਾਂ ਦੀ ਵਰਦੀਆਂ ਆਏ ਹੋਣੇ ਰਹਿਣੀਆਂ ਜੇ ਇਹਦਾ ਇਹਦੀ ਵਸਤ ਕੀ ਤੇ ਬਿਲਕੁਲ ਇਹਨਾਂ ਤੋਂ 15-15 ਘੰਟੇ ਕੰਮ ਲੈ ਕੇ ਇਹਨਾਂ ਨੂੰ ਹੋਰ ਵਰਦੀਆਂ ਵੀ ਹੋਰ ਹੋਣੀਆਂ ਤਨਖਾਹਾਂ ਵੀ 10-10 ਹਜ਼ਾਰੀ ਹੋਣੀਆਂ ਉਹ ਸਾਰਾ ਕੋ ਮਜ਼ਦੂਰਾ ਨੂੰ ਕਰ ਦਿੰਦੀਆਂ ਨੇ ਇਹ ਕਰਕੇ ਅੱਜ ਲੋੜ ਹੈ ਲੋਕਾਂ ਨੂੰ ਸਾਰਿਆਂ ਨੂੰ ਇਹ ਜੇ ਜਾਗਰਤ ਹੋਣ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦਾ ਸਵਾਲ ਹੈ ਅੱਜ ਸਾਰਿਆਂ ਨੂੰ ਇਕੱਠਾ ਹੋ ਕੇ ਸਾਨੂੰ ਇਹ ਦੇਸ਼ ਦੀ ਮੋੜ ਆਜ਼ਾਦੀ ਦੀ ਲੜਾਈ ਜਿਹੜੀ ਆ ਉਹਦੇ ਚ ਬਣਦਾ ਹਿੱਸਾ ਪਾ ਕੇ ਦੇਸ਼ ਵਿੱਚ ਸੈਕੂਲਰ ਸਰਕਾਰ ਜਿਹੜੀ ਬਣਾਉਣੀ ਚਾਹੀਦੀ ਆ ਜਿਹੜੀ ਹਰ ਧਰਮ ਦਾ ਸਤਕਾਰ ਕਰੇ ਜਿੱਥੇ ਹਰ ਬੰਦੇ ਦਾ ਆਦਰ ਹੋਵੇ ਜਿੱਥੇ ਕਾਨੂੰਨ ਦਾ ਰਾਜ ਹੋਵੇ ਇਹ ਤੇ ਗੁੰਡਾਗਰਦੀ ਹੈ ਦੀ ਇਹ ਜੋ ਮਰਜ਼ੀ ਕਰੀ ਜਾਵੇ ਆ ਵੇਖਿਆ ਤੁਸੀਂ ਵੀ ਸਾਰੇ ਜਿਹੜੇ ਪੈਸੇ ਨੇ ਇਹਦੇ ਇੱਕ ਕਾਂਡ ਹੋਇਆ ਜੇ ਸਾਰੇ ਕਾਰਡ ਇਹਦੇ ਖੁੱਲੇ ਇਹਦੇ ਸਾਰੇ ਦੇਸ਼ ਖਾ ਲਿਆ 70 ਸਾਲ ਦੇ ਜਿਹੜੇ ਸਰਮਾਇ ਲੋਕਾਂ ਨੇ ਲੜ ਕੇ ਲੋਕਾਂ ਦੀ ਜੇਬਾਂ ਚੋਂ ਟੈਕਸ ਨਾਲ ਜਿਹੜੇ ਆਧਾਰੇ ਉਸਰੇ ਸਨ ਇਹਨੇ ਕਾਉਡੀਆਂ ਦੇ ਭਾਵ ਨੇ ਅਡਾਨੀਆਂ ਬਾਨੀਆਂ ਨੂੰ ਰੇਲਾ ਵੇਚੀਆਂ 에ਅਰਪੋਰਟਾਂ ਵੇਚੀਆਂ ਬੰਦਰਗਾਹਾਂ ਵੇਚੀਆਂ ਸਾਰਾ ਕੁਝ ਵੇਚ ਦਿੱਤਾ ਸਾਰਾ ਦੇਸ਼ ਵੇਚ ਦਿੱਤਾ ਇਹ ਕਰਕੇ ਅੱਜ ਦੇਖ ਲਾਫ ਜੱਫੇ ਬੰਦੂਰ ਢੀ ਲੋੜੇ ਸਾਦੇ ਪ੍ਰਧਾਨ ਆਰੇ ਮੂਤੋਂ ਲੋਗ ਆਏ। ਤੇ ਜਿਹੜੇ-ਜਿਹੜੇ ਏਰੀਆ ਤੇ ਕਿੰਨਾ-ਕਿੰਨਾ ਮਤਲਬ ਪੂਰੀ ਵਿਧਾਨ ਸਭਾ ਕੋਲੇ। ਪੂਰੀ ਵਿਧਾਨ ਸਭਾ ਕੋਲੇ ਹਰ ਮੂਤ ਜਿਹੜੇ ਲੋਕ ਇਕੱਠਾ ਹੋਏ ਨੇ ਉਹ ਆਏ ਨੇ। ਪੰਜਾਬ ਮਤਲਬ। ਸੱਜੇ ਕਾਰਨੋ ਤੇ ਤਰੇ ਬੰਦੀ ਬਣੀ ਤੇ ਜੀਜੇਪੀ ਦੀ ਕੋਈ ਵਰਕਰ ਨਹੀਂ ਦਿਖਾਈ ਦੇ ਰਹੇ ਇੱਥੇ। ਉਹਦਾ ਬਾਰਿਕ ਨਹੀਂ ਕਰਦੇ। ਜੀਜੇਪੀ ਤੇ ਕੋਈ ਤਰੇ ਬੰਦੀ। ਇਹ ਤੁਸੀਂ ਕਾਂਗਰਸੀ ਨੂੰ ਪੁੱਛੋ ਕਿ ਕਿੰਨੇ ਟਰੇ ਵਜੇ। ਨਹੀਂ ਲੋਕਲ ਵਰਕਰ ਤੁਹਾਡੇ ਕੋਈ ਵੀ ਨਹੀਂ। ਸਭ ਵਰਕਰ ਆਇਆ ਕਰਾਇਆ ਸਭ। ਸੱਜੇ ਕਾਡੀ ਨੂੰ ਲੱਗਦਾ ਕਿ ਸਾਡੇ ਵੀ ਕਰਨ ਲੱਗਾ ਹੈ ਉਹਨਾਂ ਕੀ ਕਹਿੰਦੇ ਆਪੇ ਸਾਹਵੀ ਆਪਣੇ ਭਰਾ ਹੀ ਲਾ ਠੀਕ ਹੈ ਇਹਨਾਂ ਨੂੰ ਸੁਨਹਿਰਾ ਜਨਨ ਦਾ ਨਾਮ ਦਾ ਸੁਣਿਆ ਹੋ ਬਾਕੀ ਪਾਰਟੀ ਲੋਟਾ ਮੰਗੇਗੇ ਜੀ বিজেপি ਲਈ ਬੋਲ ਰਹੇ ਨੇ ਸੱਚੀ ਗੈਰੰਟੀ ਕੋਈ ਨਾ ਨਹੀਂ ਬਾਹਰ ਬੈਠੇ ਬੁਤਕੁਤ ਹੋ ਗਏ ਉਹ ਮੈਂ ਇੱਕ ਤਰ੍ਹਾਂ ਵੀ ਤਾਂ ਇਨਸਾਨ ਕੋਈ ਨਹੀਂ ਕਹਿੰਦੇ ਸੀ ਬਾਹਰ ਬੈਠ ਕੇ ਨਹੀਂ ਕਰਦੇ ਹੋ ਜਾਨ ਨੂੰ ਜਾਨ ਨੂੰ ਇਨਸਾਨ ਇਨਸਾਨ ਨੂੰ ਜੀ ਖਾਨ ਨਾ ਅਮਾ ਕੋਈ ਨਾ ਉਸਾਰ ਵਰਗਾ ਦੇ ਕਿ ਬਣਾ ਦੀ ਗੱਲ ਖਿਆਰ ਜਾਂ ਪਤਾ ਹਾਲਤਾਂ ਦੇ। ਆ ਕਿਸਾਨ ਜਿਹੜੇ ਬਾਰਤ ਦੀ ਬਾਈਕਟ ਕਰੇ ਉਹਨਾਂ ਨਾਲ ਉਹ ਕਹਿੰਦੇ ਨੇ ਕਿ ਗੱਲ ਕਰਾਂ ਜਿਵੇਂ ਲੋਕੀ ਨਹੀਂ ਜਾਂਦੇ ਜਾ ਰਹੇ। ਉਹ ਦੋ ਵਾਰੀ ਗੱਲ ਕਰ ਲਈ ਹੈ। ਗੱਲ ਕਰਨ ਤੋਂ ਬਾਅਦ ਉਹ ਤੁਹਾਨੂੰ ਲਾ ਕੇ ਤੇ ਮੁਦਰਾਵਾ ਦਾ ਦਾਵਾ ਕਰੀਦਾ। 5 ਕਿਲੋਮੀਟਰ ਪਹਿਲਾਂ ਗੱਲ ਕਰਦੇ 5 ਕਿਲੋਮੀਟਰ ਅੱਗੇ ਵੀ ਕਰਨਾ ਲੱਗਿਆ। ਕੀ ਮੈਸੇਜ ਜਨਾਂਦੇ ਜਾਂਦੇ? ਤੀਜੇ ਵਿੱਚ ਦਿਖਾਓ ਸੋ ਉਹ ਸਰਕਾਰ ਦੇ ਬਣਨ ਵਾਲੀ ਹੈ। ਬੀਜੇਪੀ ਦੀ ਮੋਦੀ ਜੀ ਦਾ ਨਾਂ। ਕੀ ਹੋਰ ਨੂੰ ਜਗਾਓ ਫਿਰ ਪਾਸਾ ਪਿੱਛੇ ਚੱਲ ਸਰ ਜੇ ਤੁਹਾਡੇ ਸਰਕਾਰ ਆ ਜਾਂਦੀ ਹੈ ਤੇ ਤੁਸੀਂ ਆਪਣੇ ਕੰਮ ਨਹੀਂ ਜਾਂਦੀ ਸਰਕਾਰ ਆਏ ਕਰਦੀ ਹੈ ਕੀ ਕੀ ਵਾਦੇ ਕਰਦੇ ਹੋ ਕੀ ਕੰਮਾਂ ਵਾਸਤੇ ਕੀ ਨਵਾਂ ਕੁਝ ਲੈ ਕੇ ਆਉਂਦੇ ਹੋ ਅੱਜ ਦੇ ਕੰਮ ਵੀ ਪਹਿਲੇ ਕੋਈ ਸਿਹਤ ਦੇ ਮਾਰੇ ਕੋਈ ਆਪਸ ਬਾਕੀ ਜਾਂ ਕੋਈ ਹਸਪਤਾਲ ਬੋਲਣਾ ਚਾਹਦਾ ਜਿਦਾ ਕੀ ਜੀ ਇਹ ਦੱਸ ਉਸ ਤੋਂ ਬਾਅਦ ਨੌਜਵਾਨਾਂ ਨੂੰ ਕਾਰ ਵਾਸਤੇ ਅੱਜ ਸਗੋਂ ਜਿਹੜੀ ਇੰਡਸਟਰੀ ਚੱਲ ਗਈ ਉਹ ਬਹੁਤ ਆ ਕਿ ਵੀ ਤਾਂ 10 ਬੰਦਾ ਕਲੇਸਤ ਨਹੀਂ ਕਿ ਉਹਦੇ ਨਾਮ ਦਾ ਟੀਚਰ ਆ ਲੋਕਾਂ ਦਾ ਮਤਲਬ ਮੁੱਕ ਗਿਆ ਕਿ ਨਹੀਂ ਕਹਿੰਦੇ ਹਾਂ ਬਾਲਦੇ ਆ ਕੋਈ ਸੰਗਤ ਜਿਹੜਾ ਆਪਣਾ ਟੋਰ ਆ ਰਿਹਾ ਜਿੰਦਰੇਜ ਬੱਬੂ ਆਇਆ ਮਨਾਉਣ ਤੇ ਕੱਲ ਇਹ ਕੰਮ ਕਰਕੇ ਮੈਂ ਸਾਨੂੰ ਤੁਹਾਡੇ ਨਾਲ ਤੁਹਾਡੇਆ ਬਲੇ ਦੀ ਸਾਰੇ ਜੀ ਬੀ ਜੀ ਦਾ ਵਿਰੋਧ ਹੋ ਰਿਹਾ ਪੰਜਾਬ ਚ ਓਕੇ ਜੇ ਮੇਰਾ ਵਿਰੋਧ ਇਹਦਾ ਕਰਨਾ ਹੈ ਉਹਨਾਂ ਦਾ ਕਰਨਾ ਹੈ ਔਰ ਜੇ ਦੇਖ ਲਓ ਬੀ ਜੀ ਪੀ ਨੇ ਸੱਤ ਬੋਟ ਸਟਾਫ ਲਿਆ ਇਸ ਤਰ੍ਹਾਂ ਇੱਕ ਕੰਮ ਇਹੋ ਜਿਹੀ ਚੀਜ਼ ਹੈ ਵੀ ਜਿਹੜੀ ਜਿਹੜੀ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर